ਬਲਾਚੌਰ ਦੇ ਨਾਲ ਲੱਗਦੇ ਪਿੰਡ ਸਾਹਿਬ ਵਿਖੇ ਆਯੁਸ਼ਮਾਨ ਆਰੋਗਿਆ ਕੇਂਦਰ ਨੂੰ ਚੋਰਾਂ ਨੇ ਬਣਾਇਆ ਨਿਸ਼ਾਨਾ ਅਤੇ ਕਾਫੀ ਸਮਾਨ ਚੋਰੀ ਕਰਕੇ ਲੈ ਗਏ। ਪਿੰਡ ਸਾਹਿਬਾ ਵਿਖੇ ਆਯੁਸ਼ਮਾਨ ਆਰੋਗਿਆ ਕੇਂਦਰ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਅਤੇ ਦੱਸ ਦਈਏ ਕਿ ਇੱਥੇ ਜਿਹੜੀ ਇਹ ਚੋਰੀ ਹੈਗੀ ਆ, ਕੋਈ ਪਹਿਲੀ ਵਾਰ ਵਾਰਦਾਤ ਨਹੀਂ ਹੋਈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇੱਥੇ ਦੋ ਵਾਰੀ ਪਹਿਲਾਂ ਵੀ ਚੋਰੀਆਂ ਹੋ ਚੁੱਕੀਆਂ ਨੇ, ਪਰ ਚੋਰ ਬੇਖੌਫ ਹੋ ਕੇ ਕਿਵੇਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਹਨ। ਇਸ ਮੌਕੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਸੀਨੀਅਰ ਮੈਡੀਕਲ ਅਫਸਰ ਤੇ ਮੈਡੀਕਲ ਅਫਸਰ ਦੇ ਵੱਲੋਂ ਚੋਰੀ ਦੀ ਵਾਰਦਾਤ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਉਹਨਾਂ ਨੇ ਅਪੀਲ ਵੀ ਕੀਤੀ ਹੈ ਕਿ ਪੁਲਿਸ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਵਿੱਚ ਲਵੇ। ਅਸੀਂ ਆਏ ਦਿਨ ਹੀ, ਜਿਸ ਤਰ੍ਹਾਂ ਤੁਸੀਂ Nawanshahr Doaba YouTube channel ਦੇ ਉੱਪਰ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੀਆਂ ਹੈਗੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੀਆਂ ਖਬਰਾਂ ਦੇਖਦੇ ਹੋ, ਦੂਸਰੇ ਪਾਸੇ ਜਿਹੜੀਆਂ ਆ ਕਿ ਨਸ਼ੇ ਦੇ ਸਬੰਧ ਦੇ ਵਿੱਚ ਖਬਰਾਂ ਦੇਖਦੇ ਹੋ, ਮਤਲਬ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਨਸ਼ੇ ਦੇ ਸਬੰਧ ਦੇ ਵਿੱਚ ਵਾਰਦਾਤਾਂ ਔਰ ਕਤਲੋ ਗਾਰਤ, ਦਿਨ ਦਿਹਾੜੇ ਗੋਲੀਆਂ ਮਾਰ ਕੇ ਚਲੇ ਜਾਂਦੇ ਹੈਗੇ ਆ, ਔਰ ਇਸ ਤੋਂ ਇਲਾਵਾ ਚੋਰੀ ਦੀਆਂ ਵਾਰਦਾਤਾਂ। ਇਹ ਜਿਹੜੀਆਂ ਚਾਰ ਵਾਰਦਾਤਾਂ ਨੇ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ, ਚੋਰੀ ਦੀਆਂ ਵਾਰਦਾਤਾਂ, ਕਤਲੋ ਗਾਰਤ ਦੀਆਂ, ਦਿਨ ਦਿਹਾੜੇ ਹੱਤਿਆ ਕਰ ਦੇਣੀ ਔਰ ਚੋਰੀ ਦੀਆਂ ਵਾਰਦਾਤਾਂ, ਇਸ ਨੂੰ ਕੋਈ ਵੀ ਸਰਕਾਰ ਜਿਹੜੀ ਆ, ਅਗਰ ਕਿਹਾ ਜਾਵੇ ਤੇ ਫਿਲਹਾਲ ਠੱਲ ਨਹੀਂ ਪਾ ਸਕੀ। ਇਹ ਸਿਰਫ ਦਾਅਵੇ ਤੇ ਵਾਅਦੇ ਕਹਿ ਸਕਦੇ ਆ, ਨਹੀਂ ਤੇ ਆ ਤੁਸੀਂ ਦੇਖਿਆ ਕਿ ਜਿਹੜੇ ਇਸ ਕੇਂਦਰ ਦੇ ਵਿੱਚ ਦੋ ਵਾਰ ਪਹਿਲਾਂ ਚੋਰੀ ਹੋਈ ਤੇ ਤੀਜੀ ਵਾਰ ਫਿਰ ਤੋਂ ਚੋਰੀ ਕੀਤੀ ਗਈ ਹੈ। ਆਓ ਦੇਖਦੇ ਹਾਂ Nawanshahr Doaba YouTube channel ਤੇ ਰਿਪੋਰਟ। ਸਾਡੀ ਇੱਕ ਰਿਕੁਐਸਟ ਹੈ ਕਿ ਜਿਹੜੀ ਵੀਡੀਓ ਚੱਲ ਰਹੀ ਹੈ ਇਸ ਵਕਤ, ਸਬਸਕ੍ਰਾਈਬ ਦਾ ਇੱਕ ਇਹਦੇ ਵਿੱਚ ਆਪਸ਼ਨ ਹੈਗਾ ਆ, ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਕਿ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਜਿਹੜੀ ਖਬਰ ਆ, ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀਆਂ ਖਬਰਾਂ ਆ, ਉਹ ਤੁਹਾਡੇ ਤੱਕ ਪਹੁੰਚ ਸਕਣ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਨਵਾਂ ਸ਼ਹਿਰ ਦੁਆਬਾ YouTube channel, ਤੁਹਾਡਾ ਆਪਣਾ ਚੈਨਲ। ਖਬਰਾਂ ਤੇ ਪ੍ਰੋਗਰਾਮਾਂ ਲਈ ਸੰਪਰਕ ਕਰੋ 98763 79499, 98763 79499।
ਨਾਮ ਜੀ?
ਡਾਕਟਰ ਗੁਰਨੀਤ ਕੌਰ।
ਤੇ ਸਾਵੇ ਦੇ ਵਿੱਚ ਤੁਸੀਂ as a MO medical officer ਹੋ?
ਹਾਂਜੀ ਸਰ।
ਤੇ ਮੈਡਮ, ਕੀ ਗੱਲਬਾਤ ਪਤਾ ਲੱਗੀ ਚੋਰੀ ਹੋਈ ਹੈ ਸਾਵੇ ਦੇ ਵਿੱਚ?
ਸਰ, ਮਤਲਬ ਮੇਰੀ ਡਿਊਟੀ ਦੇ ਵਿੱਚ ਹੀ ਹੁਣ ਤੀਜੀ ਵਾਰੀ ਚੋਰੀ ਹੋ ਗਈ ਹੈ ਅੱਜ। ਪਹਿਲਾਂ ਵੀ ਜਦੋਂ ਅਸੀਂ ਸੁਬਾਹ ਆਏ ਹਾਂ, ਸਾਨੂੰ ਨਹੀਂ ਪਤਾ ਵੀ ਰਾਤ ਨੂੰ ਚੋਰੀ ਹੋਈ ਹੈ ਜਾਂ ਸਾਡੇ ਜਾਣ ਤੋਂ ਬਾਅਦ ਵੀ ਹੋਈ ਹੋ ਸਕਦੀ ਹੈ। ਅਤੇ ਦੋ ਛੁੱਟੀਆਂ ਆ ਗਈਆਂ, ਸੈਟਰਡੇ ਅਤੇ ਸੰਡੇ। ਅਤੇ ਅੱਜ ਸੁਬਾਹ ਅਸੀਂ 8 ਵਜੇ ਆਉਂਦੇ ਹਾਂ ਅਤੇ ਕਲਾਸ 4 ਵਾਲੇ ਬਾਹਰ ਵੱਲੋਂ ਲੋਕ ਤਾਂ ਖੋਲ੍ਹ ਦਿੰਦੇ ਆ, ਪਰ ਜਦੋਂ ਅਸੀਂ ਅੰਦਰ ਐਂਟਰ ਕਰਦੇ ਹਾਂ ਤਾਂ ਲੋਕ ਟੁੱਟਿਆ ਹੋਇਆ ਸੀ, ਕੁੰਡੀ ਨੂੰ ਉਹਨਾਂ ਨੇ ਕਟਰ ਨਾਲ ਹੀ ਕੱਟਿਆ ਹੋਇਆ ਸੀ। ਉਸ ਤੋਂ ਬਾਅਦ ਅਸੀਂ ਅੰਦਰ ਐਂਟਰ ਕਰਦੇ ਹਾਂ ਅਤੇ ਸਾਰੇ ਦਰਵਾਜ਼ੇ ਉਹਨਾਂ ਨੇ ਅਲਮੀਨੀਅਮ ਦੇ ਤੋੜੇ ਹੋਏ ਸੀ ਪੂਰੇ, ਮਤਲਬ ਪਤਾ ਨਹੀਂ ਕਿਹੜੇ ਤੇਜ਼ ਹਥਿਆਰ ਉਹਨਾਂ ਨੇ ਵਰਤੇ ਹੋਣਗੇ। ਉਸ ਤੋਂ ਬਾਅਦ ਨਾਲ ਡੈਂਟਲ ਮੈਮ ਦਾ ਰੂਮ, ਉੱਥੋਂ ਵੀ ਕਾਫੀ ਫਰੋਲਾ ਫਰੋਲੀ ਕੀਤੀ ਹੋਈ ਸੀ, ਚੋਰੀ ਦਾ ਸਮਾਨ ਚੋਰੀ ਕੀਤਾ ਹੋਏਗਾ। ਉਸ ਤੋਂ ਬਾਅਦ ਪਿੱਛੇ ਵੀ ਸਾਰੇ ਰੂਮ, ਜੰਕ ਰੂਮ ਹੈ, ਹੈਲਥ ਇੰਸਪੈਕਟਰ ਸਰ ਦਾ ਰੂਮ ਹੈ ਅਤੇ LHV ma'am ਦਾ ਰੂਮ ਹੈ। ਸਾਰੇ ਰੂਮਸ ਦੇ ਵਿੱਚ ਫਰੋਲਾ ਫਰੋਲੀ ਕੀਤੀ ਹੋਈ ਸੀ, ਅਲਮੀਰਾਜ਼ ਵੀ ਤੋੜੀਆਂ ਹੋਈਆਂ ਸੀ, ਲੋਕ 'ਤੇ ਖੁੱਲ੍ਹੀਆਂ ਪਈਆਂ ਸੀ। ਅਤੇ ਉਸ ਤੋਂ ਇਲਾਵਾ ਇੱਧਰ ਸਾਡੀ ਵੈਕਸੀਨ ਵਗੈਰਾ ਇਨਵਰਟਰ ਸੀ ਪਹਿਲਾਂ, ਉੱਥੇ ਵੀ ਉਹਨਾਂ ਨੇ ਚੈਕਿੰਗ ਕੀਤੀ ਹੈ ਕਿ ਜੇ ਉਹਨਾਂ ਨੂੰ ਇਨਵਰਟਰ ਮਿਲ ਜਾਂਦਾ ਤਾਂ ਉਹਨਾਂ ਨੇ ਉਹ ਵੀ ਚੋਰੀ ਕਰ ਲੈਣਾ ਸੀ। ਬਟ ਹਾਲੇ ਕਿਉਂਕਿ ਰੀਸੈਂਟ ਹੀ 3 ਹਫ਼ਤੇ, 4 ਹਫ਼ਤੇ ਵੀ ਨਹੀਂ ਹੋਏ ਇਨਵਰਟਰ ਚੋਰੀ ਹੋਇਆ ਸੀ।
ਕੀ ਮੈਡਮ, ਕੋਈ ਸਰਕਾਰੀ ਦਸਤਾਵੇਜ਼ ਨੂੰ ਵੀ ਨੁਕਸਾਨ ਪਹੁੰਚਾਇਆ ਉਹਨਾਂ ਨੇ?
ਨਹੀਂ, ਸਰਕਾਰੀ ਦਸਤਾਵੇਜ਼ ਤਾਂ ਮਤਲਬ ਕਬਰਡਸ ਵਿੱਚ ਤਾਂ ਸੇਫ ਸੀਗੇ, ਹਾਂਜੀ, ਬਟ ਅਗਲੀ ਵਾਰ ਅਸੀਂ ਨਹੀਂ ਕਹਿ ਸਕਦੇ ਕਿ ਉਹ ਕੁਛ ਵੀ ਕਰ ਸਕਦੇ ਨੇ।
ਤੇ ਕੋਈ ਸੀਸੀਟੀਵੀ ਕੈਮਰੇ ਲੱਗੇ ਕੋਈ ਕਲੀਨਿਕ ਦੇ ਵਿੱਚ?
ਨਹੀਂ, CCTV ਕੈਮਰੇ ਨਹੀਂ।
ਹੁਣ ਕੀ ਜਿੱਦਾਂ ਮੈਡਮ ਨੇ ਵੀ ਦੱਸਿਆ ਕਿ ਅਸੀਂ ਚੌਂਕੀ ਇੰਚਾਰਜ ਨੂੰ ਵੀ ਮੰਗ ਕਰਦੇ ਹਾਂ ਵੀ ਇੱਥੇ ਚੌਂਕੀ ਇੰਚਾਰਜ ਵੀ ਸਥਾਪਿਤ ਹੋਣੀ ਚਾਹੀਦੀ ਹੈ, ਸਰਪੰਚ ਸਾਹਿਬ ਨੂੰ ਵੀ ਅਪੀਲ ਕੀਤੀ ਹੈ ਤੇ ਇਹਨਾਂ ਨੇ ਥਾਣਾ ਸਦਰ ਬਲਾਚੌਰ ਨੂੰ ਵੀ ਅਪੀਲ ਕੀਤੀ ਹੈ।
ਹਾਂਜੀ। ਹਾਂਜੀ ਸਰ।
ਕੀ ਅਗਲੀ ਰਣਨੀਤੀ ਤਿਆਰ ਕੀਤੀ ਗਈ ਹੈ?
ਸਰ, ਮਤਲਬ ਪਿਛਲੀ ਵਾਰ ਵੀ ਜਦੋਂ ਚੋਰੀ ਹੋਈ ਸੀ, ਅਸੀਂ ਉਦੋਂ ਵੀ ਸਰਪੰਚ ਸਾਹਿਬ ਨੂੰ ਕਿਹਾ ਸੀ ਕਿ ਸਾਨੂੰ ਕੋਈ ਹੋਵੇ, ਬਟ ਉਸ ਟਾਈਮ ਅਸੀਂ ਓਰਲੀ ਕਿਹਾ ਸੀ, ਵਰਬਲੀ ਸ਼ਾਇਦ ਉਹਨਾਂ ਨੇ ਨਹੀਂ ਸਾਡੀ ਮੰਗੀ। ਬਟ ਹੁਣ ਅਸੀਂ ਰਿਟਨ ਦੇ ਵਿੱਚ ਲਿਖ ਕੇ ਦੇ ਰਹੇ ਹਾਂ, ਕਿਉਂਕਿ ਕੋਈ ਵੀ ਸਟਾਫ ਅਸੀਂ ਸੇਫ ਫੀਲ ਨਹੀਂ ਕਰਦੇ। ਜਦੋਂ 11-12 ਵੱਜ ਜਾਂਦੇ ਨੇ ਤਾਂ ਪੂਰੀ ਸਿਖਰ ਦੁਪਹਿਰ ਹੁੰਦੀ ਹੈ, ਕੋਈ ਵੀ ਪੇਸ਼ੈਂਟ ਘਰੋਂ ਆਉਣਾ ਪਸੰਦ ਨਹੀਂ ਕਰੂਗਾ।
ਪਤਾ ਲੱਗਿਆ ਕਿ ਫੀਮੇਲ ਸਟਾਫ ਹੈ ਸਾਰਾ ਕਲੀਨਿਕ ਦੇ ਵਿੱਚ?
ਹਾਂਜੀ, ਜਿਵੇਂ ਅਸੀਂ ਤਿੰਨ ਫੀਮੇਲਸ ਹਾਂ, ਇੱਕ ਹੈਲਪਰ ਸਾਡੇ ਨਾਲ ਨੇ, ਬਟ ਉਹਨਾਂ ਨੂੰ ਵੀ ਕਈ ਵਾਰ ਸੜੋਏ ਜਾਣਾ ਪੈਂਦਾ ਜਾਂ Nawanshahr, ਕੋਈ ਨਾ ਕੋਈ ਕੰਮ ਉਹਨਾਂ ਨੂੰ ਜਾਣਾ ਪੈਂਦਾ। ਉਸ ਤੋਂ ਬਾਅਦ ਅਸੀਂ ਇਕੱਲੇ ਹੁੰਦੇ ਹਾਂ ਅਤੇ ਜੋ LHV ma'am 'ਤੇ ਚਲੇ ਜਾਂਦੇ ਨੇ, ਤਾਂ ਅਸੀਂ ਤਿੰਨੋਂ ਹੀ ਹੁੰਦੇ ਹਾਂ ਇੱਥੇ ਮੋਸਟਲੀ। ਇਸ ਲਈ ਅਸੀਂ ਸਰਪੰਚ ਸਾਹਿਬ ਨੂੰ ਪਹਿਲਾਂ ਵੀ ਕਿਹਾ ਸੀ ਕਿ ਸਾਨੂੰ ਕੋਈ ਚੌਂਕੀਦਾਰ ਜਾਂ ਕੋਈ ਵੀ ਜੋ ਇੱਥੇ ਐਟਲੀਸਟ ਦਿਨ ਦੇ ਟਾਈਮ ਵੀ ਰਹਿਣ ਅਤੇ ਸ਼ਾਮ ਨੂੰ ਵੀ ਗੇੜਾ ਮਾਰਨ, ਤਾਂ ਕਿ ਜੋ ਚੋਰ ਨੇ ਉਹ ਥੋੜ੍ਹੇ ਡਰਨ ਇਸ ਮਾਹੌਲ ਦੇ ਵਿੱਚ।
ਹਾਂਜੀ ਮੈਮ ਜੀ, ਪਿੰਡ ਸਾਵਾ ਦੇ ਵਿੱਚ ਚੋਰੀ ਹੋਈ ਹੈ ਕਲੀਨਿਕ ਦੇ ਵਿੱਚ, ਜਾਣਕਾਰੀ ਸਾਂਝੀ ਕਰਿਓ।
ਹਾਂਜੀ, ਇਹ ਅੱਜ ਸਵੇਰੇ ਜਦ ਕਲਾਸ 4 ਪਹਿਲਾਂ ਆਏ ਨੇ ਤੇ ਉਹਨਾਂ ਨੇ ਬਾਹਰਲਾ ਤਾਲਾ ਤਾਂ ਬੰਦ ਸੀਗਾ, ਪਰ ਅੰਦਰਲੇ ਤਾਲੇ ਟੁੱਟੇ ਹੋਏ ਸੀਗੇ ਤੇ ਚੌਥੀ ਵਾਰੀ ਇਹ ਚੋਰੀ ਹੋਈ ਹੈਗੀ ਇੱਥੇ। ਤੇ ਅਸੀਂ ਅੱਜ ਸਰਪੰਚ ਉਹਨਾਂ ਨੂੰ ਵੀ ਰਿਟਨ ਦਿੱਤਾ ਹੈਗਾ ਸਾਰੇ ਸਟਾਫ ਨੇ, ਕਿਉਂਕਿ ਉਹ ਅਨਸੇਫ ਫੀਲ ਕਰਦੇ ਨੇ। ਤੇ ਇੱਕ ਲੈਟਰ ਅਸੀਂ SHO ਸਾਹਿਬ ਨੂੰ ਵੀ ਪਾਈ ਹੈਗੀ ਹੈ ਤੇ ਉਹਨਾਂ ਨੇ ਪ੍ਰੋਮਿਸ ਕੀਤਾ ਹੈਗਾ ਕਿ ਇੱਥੇ ਸਾਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏਗੀ, ਜਿਹੜੇ ਕਿ ਮਾਰਨਿੰਗ ਟਾਈਮ ਵੀ ਹੋਏਗੀ ਤੇ ਸ਼ਾਮ ਦੇ ਟਾਈਮ ਵੀ ਹੋਏਗੀ। ਤੇ ਇੱਕ ਅਸੀਂ ਚੌਂਕੀਦਾਰ ਦੀ ਮੰਗ ਪਾਈ ਹੈਗੀ ਹੈ, ਜਿਹੜੀ ਉਹਨਾਂ ਨੇ ਮੰਨ ਲਈ ਹੈਗੀ ਹੈ, ਤੇ ਇੱਕ ਇੱਥੇ ਚੌਂਕੀਦਾਰ ਵੀ ਸਾਨੂੰ ਪ੍ਰੋਵਾਈਡ ਹੋਏਗਾ। ਤੇ ਮੇਰੀ ਸਰਪੰਚ ਉਹਨਾਂ ਨਾਲ ਅੱਜ ਗੱਲ ਹੋਈ ਹੈ ਤੇ ਉਹਨਾਂ ਨੇ ਇੱਕ ਇੱਥੇ ਪਰਮਾਨੈਂਟ ਚੌਂਕੀ ਦੀ ਵੀ, ਪੁਲਿਸ ਚੌਂਕੀ ਦੀ ਵੀ ਮੰਗ ਪਾਈ ਹੈ। ਉਹਦੀ ਐਪਲੀਕੇਸ਼ਨ ਅੱਜ ਪੁੱਟ ਅਪ ਹੋ ਜਾਏਗੀ। ਤੇ ਅਸੀਂ ਆਪਣੇ ਵੱਲੋਂ ਇੱਥੇ ਆ ਕੇ ਮੈਂ ਅੱਜ ਸਾਰਾ ਦੇਖਿਆ ਹੈਗਾ, ਉਹ ਮੋਸਟਲੀ ਇਨਵਰਟਰ ਚੱਕ ਕੇ ਲੈ ਕੇ ਜਾਂਦੇ ਨੇ ਤੇ ਬੈਟਰੀਜ਼, UPS ਵਗੈਰਾ ਚੱਕ ਕੇ ਲੈ ਕੇ ਜਾਂਦੇ ਹੈਗੇ ਨੇ। ਤੇ ਇੱਥੇ ਅਸੀਂ ਆਸ਼ਵਾਸਨ ਦਿਲਾਇਆ ਹੈਗਾ ਸਟਾਫ ਨੂੰ ਕਿ ਇੱਥੇ ਹੁਣ ਸਿਕਿਉਰਿਟੀ ਦਾ ਪ੍ਰਬੰਧ ਹੋਏਗਾ। ਸਾਡੇ ਆ ਮੈਡੀਕਲ ਅਫਸਰ ਨੇ ਮੈਡਮ, ਇਹਨਾਂ ਨੇ ਤੁਸੀਂ ਤਿੰਨ ਵਾਰੀ ਹੋਈ ਹੈ ਤਾਂ ਦੇਖੀ ਹੈਗੀ ਹੈ। ਬਾਕੀ ਇਹ ਤਾਂ
8 ਦਿਨ ਜੜੀ ਬੂਟੀ ਵਾਲਾ ਪਾਣੀ ਪੀਣ ਦੇ ਨਾਲ ਸ਼ੂਗਰ ਰੋਗ ਤੋਂ ਸਦਾ ਲਈ ਛੁਟਕਾਰਾ ਪਾਓ। ਫੀਸ ਸ਼ਰਧਾ ਅਨੁਸਾਰ। ਘਟੇ ਹੋਏ ਸੈੱਲ ਇੱਕ ਦਿਨ ਦੇ ਵਿੱਚ ਸ਼ਰਤੀਆ ਵੱਧ ਜਾਣਗੇ। ਫੋਨ ਕਰੋ 98763 79499, 98763 79499।